ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਨਾਮ ਲੈਵਾ ਧੰਤਨ ਬ੍ਰਹਮ ਗਿਆਨੀ ਬਾਬਾ ਦੂਲਾ ਸਿੰਘ ਮਹਾਰਾਜੀ 78 ਵਾਲ ਮੁੱਜ ਮਜਾਰਾ ਸਾਹਿਬ ਵਿਖੇ ਜਿਨ੍ਹਾਂ ਦਾ ਪਵਿੱਤਰ ਜਨਮ ਪ੍ਰਕਾਸ਼ 1838 ਦੇ ਵਿੱਚ ਹੋਇਆ ਸੀ ਉਸ ਤੋਂ ਉਪਰੰਤ 1887 ਦੇ ਵਿੱਚ ਧੰਤਨ ਬ੍ਰਹਮ ਗਿਆਨੀ ਬਾਬਾ ਦੂਲਾ ਸਿੰਘ ਮਹਾਰਾਜੀ ਨੇ ਉਲੇ ਮੁਹੱਲੇ ਦੀ ਪਰੰਪਰਾ ਚਲਾਈ ਸੀ ਮਹਲਾ ਕੱਢਿਆ ਜਾਂਦਾ ਹੈ ਪੂਰੇ ਨਗਰ ਦੀ ਪ੍ਰਕਰਮਾ ਕੀਤੀ ਜਾਂਦੀ ਹੈ ਜਗਾ ਜਗਾ ਤੇ ਅਠ ਫੜਾ ਕੀਤੇ ਜਾਂਦੇ ਹਨ ਕੀਰਤਨ ਹੁੰਦਾ ਹੈ ਨਗਰ ਨਿਵਾਸੀ ਬਹੁਤ ਸਹਿਯੋਗ ਦਿੰਦੇ ਨੇ ਜਿਹੜੇ ਕਿ ਹਰ ਫੜਾ ਦੀ ਉੱਤੇ ਸੰਗਤਾਂ ਦਾ ਪੂਰਾ ਸਤਿਕਾਰ ਕਰਦੇ ਨੇ ਜਲ ਪਾਣੀ ਦੀ ਸ਼ਿਵਾ ਕਰਦੇ ਨੇ ਇਹ ਉਲੇ ਮੁਹੱਲੇ ਦੇ ਸੰਬੰਧ ਦੇ ਅੰਦਰ 14 ਮਾਰਚ ਨੂੰ ਇਹ ਦਿਨ ਮਨਾਇਆ ਜਾਂਦਾ ਹੈ ਹਰ ਮਾਰਚ ਦੀ ਜੋ ਪੁੰਨਿਆ ਆਉਂਦੀ ਹੈ ਪੁੰਨਿਆ ਵਾਲੇ ਦਿਨ ਇਸੋ ਜਥਾਨ ਤੇ ਫੂਲਾ ਮੁਹੱਲਾ ਬਹੁਤ ਸ਼ਰਧਾ ਦੇ ਨਾਲ ਮਾਲਵੇ ਦੇਖਦੀਆਂ ਸੰਗਤਾਂ ਮਾਝੇ ਦੇਖਦੀਆਂ ਸੰਗਤਾਂ ਦੋਆਬੇ ਦੀਆਂ ਸੰਗਤਾਂ ਦੇਸ਼ਾਂ ਬਦੇਸ਼ਾਂਆਂ ਯਾ ਸੰਗਤਾਂ ਹੋਮ ਹਵਾ ਕੇ ਪਹੁੰਚਦੀਆਂ ਨੇ ਇਸ ਦਿਨ ਦੇ ਉੱਤੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਣ ਕੇ ਸ਼ਿਵਾ ਕਰਦੀਆਂ ਨੇ ਇਸ ਦਿਨ ਦੇ ਉੱਤੇ ਇੱਕ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਜਾਂਦਾ ਹੈ ਜੋ ਕਿ ਬੈਦ ਮੰਡਲ ਦੇ ਸਹਿਯੋਗ ਦੇ ਨਾਲ ਪਰਡੇ ਦੇ ਵੱਲੋਂ ਉਹ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ ਸੋ ਫ੍ਰੀ ਹੁੰਦਾ ਹੈ ਉਸ ਦੀ ਜੋ ਸੇਵਾ ਹੁੰਦੀ ਹੈ ਉਹ ਡੇਰੇ ਵੱਲੋਂ ਕੀਤੀ ਜਾਂਦੀ ਹੈ ਸੋ ਸਾਰੀਆਂ ਸੰਗਤਾਂ ਨੂੰ ਇਸ ਸਿਧਾਂਤ 'ਤੇ ਪਹੁੰਚਣ ਲਈ ਹੂਲੇ ਮੁਹੱਲੇ ਦੇ ਸੰਬੰਧ ਦੇ ਅੰਦਰ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਭ ਹਮ ਹਮ ਹਮਾ ਕੇ ਦਰਸ਼ਨ ਦੀ ਅੰਦੀ ਕਿਰਪਾਲਤਾ ਕਰਨੀ ਜੀ ਹੂਲੇ ਮੁਹੱਲੇ ਦਾ ਦਿਹਾੜ ਮਨਾਉਣ ਦੀ ਕਿਰਪਾਲਤਾ ਕਰਨੀ ਜੀ ਸੋ ਇਸ ਕਰਕੇ ਹੂਲੇ ਮੁਹੱਲੇ ਦੇ ਸੰਬੰਧ ਦੇ ਅੰਦਰ ਦੋ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਹੈ ਉਹ ਆਰੰਭ ਹੈ ਜਿਨ੍ਹਾਂ ਦੇ ਉਹ ਆਦਾਂ ਮਾਰਚ ਨੂੰ ਝੂਕ ਪਾਏ ਜਾਣਗੇ ਅਪ੍ਰਾਂਤ ਦੁਪਹਿਰ ਨੂੰ 1 ਵਜੇ ਨਗਰ ਕੀਰਤਨ ਦੀ ਰੰਮਤਾ ਹੋਵੇਗੀ ਅਤੇ ਉਸ ਤੋਂ ਉਪਰੰਤ ਸਾਰੀ ਰਾਤ ਹੀ ਨਗਰ ਦੇ ਨਗਰ ਦੀ ਪ੍ਰਕਰਮਾ ਕਰਕੇ ਸਾਰੀ ਰਾਤ ਕੀਰਤਨ ਦਰਬਾਰ ਹੋਵੇਗਾ ਜਿਸ ਦੇ ਅੰਦਰ ਹਰਾਗੀ ਢਾਡੀ ਆਪਣੇ ਕੀਰਤਨ ਦੁਆਰਾ ਆਪਣੇ ਢਾਡੀ ਕਲਾ ਦੁਆਰਾ ਅਤੇ ਸੰਤਾਂ ਮਹਾਪੁਰਸ਼ਾਂ ਦੇ ਹਰ ਸੰਪਰਦਾ ਦੇ ਸੰਤ ਮਹਾਪੁਰਸ਼ ਮੌਜੂਦ ਰਹੇ ਨੇ ਉਹ ਆਪਣੇ ਪ੍ਰਵਚਨਾਂ ਦੀ ਦੁਆਰਾ ਸਭ ਸੰਗਤਾਂ ਨੂੰ ਨਿਹਾਲ ਕਰਨਗੇ ਜੀ ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਦਾਸ ਮੁਖ ਸੇਵਾਦਾਰ ਸੰਤ ਬਾਬਾ ਦੂਲਾ ਸਿੰਘ ਜੀ ਡੇਰਾ ਸੰਤਪੁਰੀ ਠੱਕਰਵਾਲਾ ਸਾਹਿਬ ਵਿਕੇ ਸੰਤ ਹਰਕਿਸ਼ਨ ਸਿੰਘ ਜੀ ਸੋਢੀ ਵਾਈਸ ਚੇਅਰਮੈਨ ਨਿਰਮਲਾ ਸੰਤ ਮੰਡਲ ਪੰਜਾਬ ਸੋ ਬੇਨਤੀ ਕਰਦਾ ਹੈ ਆਪ ਸਰਬੱਤ ਸੰਗਤਾਂ ਨੂੰ ਨਿਰਮਲਾ ਸੰਤ ਮੰਡਲ ਪੰਜਾਬ ਦੇ ਵੱਲੋਂ ਤਾਂ ਕਿ ਆਪ ਸਰਬੱਤ ਸੰਗਤਾਂ ਨੂੰ ਹਮਹਾਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ